ਵੇਖੋ ਜੀ, ਜਦੋਂ ਕਹਿੰਦੇ ਨਾ ਵੀ ਸਮਾਂ ਲੱਗੇ ਤੇ ਲਾ ਲੈਣਾ ਚਾਹੀਦਾ ਦਾ, ਉਹਨੇ ਦਾ ਲਾ ਲਿਆ ਆਪਣਾ, ਕੋਈ ਗੱਲ ਨਹੀਂ।
ਹਾਂਜੀ।
ਮੈਂ ਉਹਨੂੰ ਜਵਾਬ ਦੇ ਦਿੱਤਾ ਸੀ ਵੀ ਬੀਬੀ ਇਹ ਮਾਝੇ ਦਾ ਅਸੂਲ ਰਿਹਾ ਵਾ, ਅਸੀਂ ਲੜਦੇ ਵੀ ਹਾਂ, ਅਸੀਂ ਇੱਕੇ ਜਗ੍ਹਾ ਖਾਂਦੇ ਵੀ ਹਾਂ।
ਜੀ।
ਜਿੱਦਾਂ ਆਪਾਂ ਕਮੈਂਟ ਕਰੀ ਜਾਂਦੇ ਵੀ ਇਹ ਇਹਦਾ ਵੀ ਨੰਬਰ ਹੁਣ ਲੱਗਾ ਹੀ ਲੈ, ਇਹ ਤੂੰ ਧਿਆਨ ਨਾ ਜਾਇਆ ਕਰ, ਤੈਨੂੰ ਚੁੱਕ ਲੈਣਾ।
ਹੂੰ।
ਮੈਂ ਤੁਹਾਨੂੰ ਇੰਨਾ ਕੁ ਹਰਾਸਮੈਂਟ ਕਰ ਦਿੰਦਾ, ਤੁਸੀਂ ਜਿੰਨੇ ਮਰਜ਼ੀ ਧਰਮੀ, ਜਿੰਨਾ ਮਰਜ਼ੀ ਤੁਸੀਂ ਦਾਨ ਪੁੰਨ ਕਰਨ ਵਾਲੇ, ਜਿੰਨਾ ਮਰਜ਼ੀ ਭਲਾ ਕਰਨ ਵਾਲੇ, ਜਦੋਂ ਮੈਂ ਤੁਹਾਨੂੰ ਹਰਾਸਮੈਂਟ ਇੰਨਾ ਜ਼ਿਆਦਾ ਕਰ ਦਿੰਦਾ, ਤੁਸੀਂ ਆਪੇ ਤੋਂ ਬਾਹਰ ਹੋ ਜਾਓਗੇ।
ਜੀ।
ਅੱਜ ਪੰਥ ਦਾ ਵਾਰਸ ਜਣਾ ਖਣਾ ਬਣ ਕੇ ਬੈਠਾ।
ਜੀ। ਅੱਛਾ, ਇੱਕ ਨਾ Prabhleen Kaur ਨੇ ਤੁਹਾਡੇ ਤੇ ਕਮੈਂਟ ਕੀਤਾ, ਟੀਚਰ ਕੀਤੀ ਜਾਂ ਕਹਿ ਲਈਏ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਛੱਡੋ। ਹਾਂਜੀ,
ਤੁਸੀਂ Prabhleen Kaur ਬਾਰੇ ਬੋਲੇ ਸੀ, ਸ਼ਾਇਦ ਇਸ ਕਰਕੇ ਤਾਂ ਨਹੀਂ ਬੋਲ ਗਏ?
ਵੇਖੋ ਜੀ, ਜਦੋਂ ਕਹਿੰਦੇ ਨਾ ਵੀ ਸਮਾਂ ਲੱਗੇ ਤੇ ਲਾ ਲੈਣਾ ਚਾਹੀਦਾ ਦਾ, ਉਹਨੇ ਦਾ ਲਾ ਲਿਆ ਆਪਣਾ, ਕੋਈ ਗੱਲ ਨਹੀਂ।
ਹਾਂਜੀ।
ਮੈਂ ਉਹਨੂੰ ਜਵਾਬ ਦੇ ਦਿੱਤਾ ਸੀ ਵੀ ਬੀਬੀ ਵੇਖ ਸਾਡੇ ਰਾਹ 'ਚ ਨਾ, ਇਹ ਸਾਨਾਂ ਦਾ ਭੇੜ ਆ, ਇਹ ਮਾਝੇ ਵਾਲਿਆਂ ਦਾ ਭੇੜ ਆ, ਠੀਕ ਹੈ ਜੀ। ਵੀ ਆਪਸ 'ਚ ਅਸੀਂ ਅਸੀਂ ਲੜੀਏ, ਸੌ ਵਾਰੀ ਲੜੀਏ, ਅਸੀਂ ਮਰਨਾ ਵੀ ਇਕੱਠਿਆਂ ਵਾਂ, ਅਸੀਂ ਲੜਨਾ ਵੀ ਇਕੱਠਿਆਂ।
ਹੂੰ। ਜੀ।
ਇਹ ਮਾਝੇ ਦਾ ਅਸੂਲ ਰਿਹਾ ਵਾ, ਅਸੀਂ ਲੜਦੇ ਵੀ ਹਾਂ, ਅਸੀਂ ਇੱਕੇ ਜਗ੍ਹਾ ਖਾਂਦੇ ਵੀ ਹਾਂ, ਅਤੇ ਜਦੋਂ ਸਾਡੇ ਸਿਰ 'ਤੇ ਬਣਦੀ ਨਾ, ਅਸੀਂ ਆਪਣੇ ਵਿਤਕਰੇ ਭੁੱਲ ਕੇ, ਆਪਣੀਆਂ ਆਪਸੀ ਵਿਵਾਦਾਂ ਨੂੰ ਭੁੱਲ ਕੇ ਅਸੀਂ ਇੱਕ ਜਗ੍ਹਾ ਖੜ੍ਹ ਜਾਂਦੇ ਹਾਂ।
ਜੀ। ਜੀ।
ਇਹ ਕਰਕੇ ਤਾਂ ਹੀ ਤੇ ਗੱਲ ਕਹਿੰਦੇ ਵੀ ਗਦਾਰ ਨਹੀਂ, ਇਹ ਨਾ ਆਖੋ।
ਜੀ।
ਉਹ ਯਾਰ ਮੈਨੂੰ ਇਹ ਸ਼ਬਦ ਮੈਨੂੰ ਨਾ ਅੰਦਰੋਂ ਅੰਦਰੀ ਝੰਜੋੜਦਾ ਵਾ, ਅੰਦਰੋਂ ਅੰਦਰੀ ਖਤਮ ਕਰਦਾ ਆਪਣੇ ਆਪ ਨੂੰ।
ਜੀ।
ਮੇਰਾ ਯਕੀਨ ਕਰਿਓ, ਮੇਰਾ ਦਿਲ ਇੰਨਾ ਕੁ ਜ਼ਿਆਦਾ ਮੈਂ ਹਰਾਸਮੈਂਟ ਹੋ ਚੁੱਕਾ ਸੀ ਨਾ ਲੋਕਾਂ ਦੀਆਂ ਗੱਲਾਂ ਤੋਂ, ਮੈਂ ਆਪੇ ਤੋਂ ਬਾਹਰ ਹੋ ਕੇ ਮੈਂ ਲੋਕਾਂ ਨੂੰ ਜਿੱਦਾਂ ਗਾਲਾਂ ਕੱਢ ਕੇ ਵੀਡੀਓ ਪਾਈ, ਮੇਰਾ ਦਿਲ ਨਹੀਂ ਕਰਦਾ।
ਹਾਂ, ਪਰ ਦੇਖੋ, ਇੱਕ ਨਿਹੰਗ ਸਿੰਘ ਨੂੰ ਗਾਲ ਕੱਢਣੀ ਤੁਸੀਂ ਸਮਝ
ਬਾਈ ਵੇਖੋ, ਤੁਸੀਂ ਰੰਗਪੁਰੀ ਸਾਹਿਬ ਸਾਡੇ ਤੋਂ ਬਹੁਤ ਸਤਿਕਾਰਯੋਗ ਤੇ ਸਿਆਣੇ ਜੀ, ਤੁਹਾਨੂੰ ਹਰਾਸਮੈਂਟ ਹੀ ਮੈਂ ਇੰਨਾ ਕਰ ਦਿੰਦਾ, ਜਦੋਂ ਆਪਾਂ ਮਾਂ ਭੈਣ ਧੀ ਕੋਈ ਛੱਡਦੇ ਹੀ ਨਹੀਂ, ਜਿੱਦਾਂ ਆਪਾਂ ਕਮੈਂਟ ਕਰੀ ਜਾਂਦੇ ਵੀ ਇਹ ਇਹਦਾ ਵੀ ਨੰਬਰ ਹੁਣ ਲੱਗਾ ਹੀ ਲੈ, ਇਹ ਤੂੰ ਧਿਆਨ ਨਾ ਜਾਇਆ ਕਰ, ਤੈਨੂੰ ਚੁੱਕ ਲੈਣਾ।
ਜੀ। ਜੀ। ਹੂੰ।
ਉਹ ਬਾਈ ਮੈਂ ਉੱਥੇ ਜਾ ਕੇ ਸਪੈਸ਼ਲ ਕਹਿੰਦਾ ਵੀ ਯਾਰ ਚੁੱਕ ਲੈਣਾ, ਫੇਸਬੁੱਕ 'ਤੇ ਚੁੱਕਣਾ, ਥੱਲੇ ਆ ਕੇ ਚੁੱਕੋ, ਪਤਾ ਲੱਗੇ ਤੁਹਾਨੂੰ।
ਹੂੰ। ਨਹੀਂ, ਪਰ ਫਿਰ ਵੀ ਥੋੜਾ ਲੱਗਦਾ ਹੈ ਕਿ ਕਿ ਸੋਸ਼ਲ ਮੀਡੀਆ, ਤੁਸੀਂ ਵੈਸੇ ਸ਼ੁਰੂ ਤੋਂ ਗੱਲ ਕਹਿ ਦਿੱਤੀ ਕਿ ਸੋਸ਼ਲ ਮੀਡੀਆ ਇੱਕ ਵਧੀਆ ਕੰਮ ਲਈ ਆਈ ਸੀ, ਲੇਕਿਨ ਵਿਵਾਦ ਦਾ ਘਰ ਬਣ ਚੁੱਕੀ ਹੈ। ਤੁਹਾਨੂੰ ਤੁਸੀਂ ਆਪ ਹੀ ਕਹਿ ਰਹੇ ਹੋ, ਫਿਰ ਆਪ ਹੀ ਉੱਥੇ ਆ ਜਾਂਦੇ ਹੋ। ਕਈ ਵਾਰ ਲੱਗਦਾ ਕਿ ਗਲਤੀ ਹੋ ਗਈ ਜਾਂ ਆਪਾਂ ਨੂੰ ਇਹਨੂੰ ਧਿਆਨ ਰੱਖਣਾ ਚਾਹੀਦਾ।
ਨਹੀਂ, ਗਲਤੀ ਗੁਲਤੀ ਨਹੀਂ, ਵੇਖੋ ਮੈਂ ਗਲਤੀ ਅਜੇ ਵੀ ਨਹੀਂ ਮੰਨਦਾ, ਗਲਤੀ ਉਹਨਾਂ ਦੀ ਆ।
ਜੀ।
ਮੈਂ ਤੁਹਾਨੂੰ ਇੰਨਾ ਕੁ ਹਰਾਸਮੈਂਟ ਕਰ ਦਿੰਦਾ, ਤੁਸੀਂ ਜਿੰਨੇ ਮਰਜ਼ੀ ਧਰਮੀ, ਜਿੰਨਾ ਮਰਜ਼ੀ ਤੁਸੀਂ ਦਾਨ ਪੁੰਨ ਕਰਨ ਵਾਲੇ, ਜਿੰਨਾ ਮਰਜ਼ੀ ਭਲਾ ਕਰਨ ਵਾਲੇ, ਜਦੋਂ ਮੈਂ ਤੁਹਾਨੂੰ ਹਰਾਸਮੈਂਟ ਇੰਨਾ ਜ਼ਿਆਦਾ ਕਰ ਦਿੰਦਾ, ਤੁਸੀਂ ਆਪੇ ਤੋਂ ਬਾਹਰ ਹੋ ਜਾਓਗੇ। ਜਦੋਂ ਤੁਸੀਂ ਆਪੇ ਤੋਂ ਬਾਹਰ ਹੋ ਜਾਓਗੇ, ਤੁਹਾਡੀ ਅਣਖ ਨੂੰ ਵਿਗਾੜਿਆ ਜਾਊਗਾ, ਤੁਹਾਨੂੰ ਕੋਈ ਲੱਖ ਗਾਲਾਂ ਕੱਢ ਦੇਵੇ, ਤੁਸੀਂ ਪ੍ਰਵਾਨ ਕਰ ਲਓਗੇ।
ਜੀ।
ਪਰ ਜਦੋਂ ਤੁਹਾਨੂੰ ਕੋਈ ਗਦਾਰ ਕਹਿੰਦਾ ਨਾ, ਤੁਸੀਂ ਇਮਾਨਦਾਰ ਹੋ, ਤੁਹਾਡੀ ਸ਼ਬਦ ਹੀ ਤੁਹਾਨੂੰ ਜਿਹੜੇ ਉਹ ਦੁਨੀਆ ਦੇ ਸਾਹਮਣੇ ਜਿਹੜਾ ਸੱਚ ਆ ਉਹ ਲੋਕਾਂ ਕੋਲ ਸੁਣਨ ਦੀ ਸ਼ਮਤਾ ਨਹੀਂ ਹੈਗੀ, ਤੁਹਾਡੇ ਸੱਚ ਹੀ ਤੁਹਾਨੂੰ ਗਦਾਰ ਬਣਾਉਂਦਾ ਹੋਵੇ ਤੇ ਫਿਰ ਦੱਸੋ ਦੁੱਖ ਨਹੀਂ ਆਉਂਦਾ? ਤੁਸੀਂ ਯਕੀਨ ਕਰਿਓ, ਮੇਰਾ ਦਿਲ ਕਰਦਾ ਸੀ ਮੈਂ ਮਤਲਬ ਸਾਰਾ ਕੁਝ ਲਾ ਦਾਂ ਵੀ ਯਾਰ ਜੇ ਤੁਹਾਨੂੰ ਗਦਾਰ ਲੱਗਦਾ ਆ ਲਓ ਫਿਰ ਗਦਾਰ ਆ ਤੇ ਮੈਨੂੰ ਤੁਸੀਂ ਰਹਿਣ ਦਿਓ, ਮੈਂ ਤੁਹਾਡੇ ਪੰਥ 'ਚ ਨਹੀਂ ਰਹਿੰਦਾ। ਇਹ ਤੋਂ ਵੱਧ ਨਹੀਂ ਕੋਈ ਕਰ ਸਕਦਾ।
ਨਹੀਂ, ਪੰਥ ਤਾਂ ਕਿਸੇ ਦਾ ਥੋੜਾ ਪੰਥ ਪੰਥ ਤਾਂ ਆਪਣਾ ਹੈ ਨਾ ਸਾਡਾ।
ਨਹੀਂ ਵੇਖੋ, ਜਿਹੜੇ ਪੰਥ ਪੰਥ ਦੇ ਵਾਰਸ ਬਣ ਕੇ ਬੈਠੇ ਨਾ ਲੋਕ ਅੱਜ ਨਾ ਮੇਰੀ ਗੱਲ ਸੁਣੋ,
ਨਹੀਂ, ਵਾਰਸ ਬਣੇ ਉਹ ਨਹੀਂ। ਦੇਖੋ, ਇਹਦੇ 'ਚ ਨਾ ਇੱਕ ਅਸੀਂ ਟੈਕਨੀਕਲ ਲੈਂਗੁਏਜ ਲਿਖਿਆ ਤਥਾ ਕਥਿਤ, ਕਿੱਦਾਂ ਕਹਿੰਦੇ ਪੱਤਰਕਾਰ ਕਹਿੰਦੇ ਨਾ, ਉਦਾਂ ਹੀ ਕਹਿੰਦੇ ਨੇ ਤਥਾ ਕਥਿਤ ਜਿਹੜੇ ਪੰਥ ਦੇ ਜਿਹੜੇ ਬਣੇ ਨਾ ਵਾਰਸ।
ਮੈਂ ਤੁਹਾਨੂੰ ਦੱਸਦਾ ਜੀ, ਅੱਜ ਨਾ ਪੰਥ ਦਾ ਵਾਰਸ ਬਣਨ ਵਾਸਤੇ ਨਾ ਬਹੁਤਾ ਲੰਮਾ ਸਮਾਂ ਸੰਘਰਸ਼ ਕਰਨ ਦੀ ਲੋੜ ਨਹੀਂ।
ਜੀ।
ਅਸਲ 'ਚ ਪੰਥ ਦੇ ਵਾਰਸ ਜਿੱਦਾਂ ਹੁਣ ਬੁੱਢਾ ਦਲ ਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ ਛਿਆਨਵੇਂ ਕਰੋੜੀ ਹੈ ਨਾ, ਚੱਲਦਾ ਵੀ ਚੱਕਰਵਰਤੀ ਵਿਸ਼ਵ ਸਮਰਾਟ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਮਿਹਰਾਂ ਹੈ ਨਾ, ਉਹ ਬਾਬਾ ਬਲਬੀਰ ਸਿੰਘ ਦੀ ਸੇਵਾ ਨਿਭਾਉਂਦੇ ਆ।
ਜੀ, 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 ਜੀ।
ਹੁਣ ਮਿਸਲ ਸ਼ਹੀਦਾਂ ਤਰਨਾ ਦਲ ਆ ਹੈ ਨਾ, ਬਾਬਾ ਜੋਗਾ ਸਿੰਘ ਜੀ ਸਭਾ ਬਾਬਾ ਬਕਾਲਾ ਸਾਹਿਬ ਵਾਲੇ, ਹੁਣ ਬਾਬਾ ਮੇਜਰ ਸਿੰਘ ਸੋਢੀ ਹੈ ਨਾ, ਦਸ਼ਮੇਸ਼ ਤਰਨਾ ਦਲ, ਅਤੇ ਉਹਨਾਂ ਦਾ ਕਾਫੀ ਵੱਡੇ ਮਹਾਰਾਜ ਦੀ ਕਿਰਪਾ ਵਾ, ਨਾਮ ਆ, ਉਹ ਪੰਥ ਆ।
ਜੀ, ਜੀ, ਜੀ।
ਉਹ ਹਰੀਆਂ ਵੇਲਾਂ ਵਾਲੇ ਮਹਾਂਪੁਰਖ ਬਾਬਾ ਨਿਹਾਲ ਸਿੰਘ ਜੀ ਹੈ ਨਾ, ਹੁਣ ਉਹ ਬਾਬਾ ਬਹਾਦਰ ਸਿੰਘ ਹੋਣੀ ਮਹਾਨ ਹਸਤੀ ਜਿਹੜੇ ਸ਼ਹੀਦ ਹੋ ਚੁੱਕੇ ਆ ਹੈ ਨਾ।
ਜੀ।
ਅਤੇ ਕਹਿਣ ਦਾ ਭਾਵ ਇਹ ਆ ਵੀ ਉਹ ਪੰਥ ਆ।
ਜੀ।
ਤੇ ਇੱਕ ਦੁੱਖ ਪਤਾ ਕਿੱਥੇ ਆਉਂਦਾ? ਮੰਨਿਆ ਅਸੀਂ ਲੱਖ ਬੁਰੇ ਹੋਵਾਂਗੇ, ਮੰਨਿਆ ਅਸੀਂ ਗੁਨਾਹਗਾਰ ਹੋਵਾਂਗੇ, ਅਸੀਂ ਗਲਤੀਆਂ ਵੀ ਤੁਹਾਡੀ ਮੰਨਾਂਗੇ ਆਪਣੀਆਂ।
ਜੀ, ਜੀ, ਜੀ,
ਉਹ ਕਦੇ ਆ ਕੇ ਸਾਹਮਣੇ ਤੇ ਆਵਾਜ਼ ਤੇ ਮਾਰ ਕੇ ਵੇਖੋ, ਆਪਾਂ ਨੂੰ ਉਦੋਂ ਹੀ ਚੇਤਾ ਆਉਂਦਾ ਜਦੋਂ ਅਨੰਦਪੁਰ ਸਾਹਿਬ ਦਾ ਮੇਲਾ ਹੁੰਦਾ।
ਜੀ। ਜੀ।
ਇੱਦਾਂ ਨਹੀਂ ਨਾ।
ਪਰ ਮੈਂ ਜੀ, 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 ਬਿਲਕੁਲ।
ਇਹ ਮੈਂ ਮੇਰੀ ਗੱਲ ਸੁਣੋ, ਇਹ ਪੰਥ ਆ, ਇਹ ਹੁਕਮ ਲਾ ਸਕਦਾ। ਬਾਬਾ ਮੇਜਰ ਸਿੰਘ ਫੋਨ ਕਰਕੇ ਸੋਢੀ ਕਹਿ ਦੇਵੇ, ਬਾਬਾ ਮੇਜਰ ਸਿੰਘ ਜੀ ਸੋਢੀ ਫੋਨ ਕਰਕੇ ਕਹਿ ਦੇਣ ਵੀ ਮਾਨ ਸਿੰਘ ਜੀ ਤੁਸੀਂ ਇਸ ਪੰਥ ਦੇ ਲਾਇਕ ਨਹੀਂ ਆ, ਬਾਣਾ ਲਾ ਦਿਓ, ਮੈਂ ਲਾ ਦੂੰਗਾ।
ਜੀ। ਨਹੀਂ, ਮੈਂ ਇਸ ਹਾਂ
ਮੇਰਾ ਬਚਨ ਸੁਣੋ, ਬਾਬਾ ਜੋਗਾ ਸਿੰਘ ਮੈਨੂੰ ਫੋਨ ਲਾ ਕੇ ਕਹਿ ਦੇਵੇ ਵੀ ਤੇਰੀ ਸ਼ਬਦਾਵਲੀ ਨਹੀਂ ਚੰਗੀ, ਤੂੰ ਪੰਥ 'ਚ ਪ੍ਰਵਾਨ ਨਹੀਂ ਹੈਗਾ, ਤੂੰ ਆਪਣੇ ਕਕਾਰ ਲਾ ਦੇ, ਮੈਂ ਲਾ ਦੂੰਗਾ।
ਜੀ, ਜੀ,
ਬਾਬਾ ਬਲਵੀਰ ਸਿੰਘ ਕਹਿ ਦੇਵੇ ਵੀ ਬਾਈ ਤੂੰ ਸੌ ਪਰਸੈਂਟ ਗਲਤ ਆ, ਪੰਥ 'ਚ ਪ੍ਰਵਾਨ ਨਹੀਂ ਹੈਗਾ, ਤੈਨੂੰ ਪੰਥ 'ਚ ਛੇਕ ਦਿੱਤਾ, ਮੈਂ ਪ੍ਰਵਾਨ ਕਰੂੰਗਾ, ਕਿਉਂਕਿ ਉਹ ਪੰਥ ਆ।
ਜੀ, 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 ਜੀ,
ਅੱਜ ਪੰਥ ਦਾ ਵਾਰਸ ਜਣਾ ਖਣਾ ਬਣ ਕੇ ਬੈਠਾ, ਅੱਜ ਆਗਿਆ ਨਹੀਂ ਲੈਂਦਾ ਕਿਸੇ ਤੋਂ ਦਮਾਲਾ ਬੰਨਣ ਵਾਸਤੇ।
ਜੀ, ਜੀ।
ਤੁਸੀਂ ਛੇ ਮੀਟਰ ਦਾ ਦਮਾਲ ਕੱਪੜਾ ਲੈ ਜੇ ਘਰ ਜਾ ਕੇ ਸਜਾ ਲਓਗੇ, ਤੁਸੀਂ ਪੰਥ ਦਾ ਹਿੱਸਾ ਬਣ ਕੇ ਜੇ। ਅੱਜ ਪੰਥ ਜਣਾ ਖਣਾ ਬਣਦਾ ਵਾ। ਪੰਥ ਉੱਥੇ ਹੁੰਦਾ ਜਿੱਥੇ ਪੰਜ ਸਿੰਘ ਐਨ ਤਿਆਰ ਬਰ ਤਿਆਰ ਤੇ ਫਰਲੇ ਵਾਲੇ ਮਹਾਂਕਾਲ ਜਿਹੜੇ ਰੂਪ ਆ ਨਾ, ਉਹਨਾਂ ਨੂੰ ਕਿਹਾ ਗਿਆ ਪੰਥ।
ਨਹੀਂ, ਮੈਂ ਇਹ
ਉਹਨਾਂ ਦੀ ਗੱਲ ਕੀਤੀ ਹੈ ਕਿ ਮਹਾਰਾਜ ਕਹਿੰਦੇ ਵੀ ਗ੍ਰੰਥ ਪੰਥ ਖਾਲਸਾ ਵਰਤੰਤਾ, ਉਹਨਾਂ ਦੀ ਗੱਲ ਕੀਤੀ ਹੈ। ਜੇ ਉਹ ਪੰਥ ਕਹੂਗਾ ਮੈਂ ਗਲਤੀ ਵੀ ਮੰਨ ਲੂੰਗਾ।